ਡੀ ਜੇ ਦੇ ਬੰਦੀ ਨਾਲ ਸਰਮਾਏ ਤੋਂ ਸ਼ੁਰੂ ਤੋਂ ਸਾਰੇ ਸੰਘਵਾਦ ਪਾਰਲੀਮੈਂਟ ਤੋਂ ਲੈ ਕੇ ਤੁਹਾਡੇ ਨਾਲ ਇਹ ਸਦਚੇਸੀ ਤੁਹਾਡੇ ਨਾਲ ਜੁੜੀ ਹੋਈ ਹੈ ہمارا ਸੰਪੇਨ ਜਨਾ ਚੰਦਾ ਸਫਲਤਾ ਸੀ ਇਹ ਚੇ ਸਟਰਗਲ ਦੇ ਵਿੱਚ ਮਾਮਯਾਬੀ ਬਖੇ ਅੱਜ ਇਹ ਇੱਕ ਨਾ ਦੇਸ਼ ਬਣੇ ਦੇਵਾਲ ਸਾਹਿਬ ਜੀ ਤੇ ਮੈਂ ਸਿਹਤ ਦਾ ਪਤਾ ਕਰਨ ਵਾਸਤੇ ਆਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਇਆ ਕਿ ਸਿਹਤ ਇਹਨਾਂ ਨੂੰ ਬਖਸ਼ੋ ਤੇ ਜਿਸ ਸੰਘਰਸ਼ ਦੇ ਵਿੱਚ ਇਹ ਡਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਨੂੰ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ ਇਹੀ ਮੈਂ ਉਹਨਾਂ ਨੂੰ ਯਕੀਨ ਦਿਵਾਉਣ ਵਾਸਤੇ ਆਇਆ ਕਿ ਇੰਡੀਆ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੋਂ ਅੱਗੇ ਪਹਿਲੇ ਵੀ ਸਟਰਗਲ ਚ ਨਾਲ ਸੀ ਅੱਜ ਵੀ ਅਸੀਂ ਨਾਲ ਤੇ ਕੱਲ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ ਮੈਨੂੰ ਯਾਦਦਾ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪ੍ਰেজੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਨਾ ਕਿ ਹੁਣ ਟਾਈਮ ਵੇਸਟ ਨਾ ਕਰੋ ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੋ ਗੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਇਹਦੇ ਡਿਲੇ ਨਾ ਕੀਤਾ ਜਾ ਇਮੀਡੀਏਟਲੀ ਮੈਂ ਸਮਿਨਾ ਕਿ ਅੱਜ ਸ਼ਾਮ ਨੂੰ ਪ੍ਰਾਈਮ ਮਿਨਿਸਟਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ ਉੱਥੇ ਸਟੇਟਮੈਂਟ ਦਵਾਨ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰ। ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ ਭਾਵੇਂ ਸਾਡਾ ਕਿਸਾਨ ਹੈ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡਾ ਵਪਾਰੀ ਹੈ ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋ ਗੱਲ ਰੱਖੀ ਹੈ ਸਾਡੀ ਕੋ ਗੱਲ ਮੰਨੀ ਹੈ ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕੇ ਸੈਂਟਰ ਦੀ ਸਰਕਾਰ ਨੂੰ ਆਪਣੀ ਗੱਲ ਰੱਖਣ ਦੇ ਤੇ ਦੂਜੀ ਗੱਲ ਇਹ ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਆਲੋਚਨਾ ਕਰਨਾ ਚਾਹੁੰਦਾ ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੱਕ ਇੰਡੀਪੈਂਡੈਂਟ 101 ਆਦਮੀ ਜਿੱਥੇ 20 ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਜਾਂਦੇ ਤੇ ਜਾਂਦੇ ਉੱਥੇ 101 ਆਦਮੀ ਆਪਣੀ ਗੱਲ ਵੀ ਦਿੱਲੀ ਦੀ ਸਰਕਾਰ ਸਾਹਮਣੇ ਰੱਖ ਸਕਦਾ ਇਸ ਤੋਂ ਵੱਡੀ ਗੱਲ 20 ਦਿਨਾਂ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ 20 ਦਿਨਾਂ ਬਾਅਦ ਦੀ ਪ੍ਰਸਤਨਾ ਆ 20 ਦਿਨਾਂ ਬਾਅਦ ਦੀ ਰਾਜਨੀਤਾ ਤੁਸੀਂ ਆ ਰਹੇ ਹੋ ਆਪਾਂ ਨੂੰ ਇਸ ਗੱਲ 'ਚ ਮੈਂ ਸਮਝਦਾ ਠੀਕ ਹੈ ਹਰ ਚੀਜ਼ ਨੂੰ ਟਾਈਮ ਲੱਗਦਾ ਹੈ ਹਰ ਚੀਜ਼ ਨੂੰ ਵਕਤ ਲੱਗਦਾ ਹੈ ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ ਟੇਕਸ ਟਾਈਮ ਇਟ ਟੇਕਸ ਮੰਥਸ ਇਟ ਟੇਕਸ ਈਅਰਸ ਇਟ ਹੈਸ ਟੇਕਨ ਡੇਸ ਤੋ ਇਸ ਗੱਲ ਕਰਨ ਉਹ ਵੀ ਸੰਘਰਸ਼ੇ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਇਹ ਵੀ ਸੰਘਰਸ਼ ਵੱਡਾ ਸੰਘਰਸ਼ ਹੈ ਇਹ ਤਾਂ ਜਦੋਂ ਹੁਣ ਸੀਰੀਅਸ ਨਸ ਨਜ਼ਰ ਆਈ ਹੈ ਕਿ ਢਾਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ ਹੁਣੇ ਆ ਕੇ ਬੋੜੇ ਨੇ ਅਸੀਂ ਕਿਹਾ ਹੁਣ ਵੀ ਬੋੜੇ ਹੋ ਬਟ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ 3 ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲਏ ਨੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ ਇਹਨਾਂ ਨੇ ਯੱਸ ਕੀਤੀ ਸੀ ਅਸੀਂ ਮੰਨਾਂਗੇ ਬਟ ਪੈਂਡਿੰਗ ਪਈਆਂ ਨੇ ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਜੱਲੇਬਾਦ ਸਾਹਿਬ ਨਾਲ ਗੱਲਬਾਤ ਹੋਈ ਅੱਜ ਕੁਝ ਕਿਹਾ ਉਹਨਾਂ ਨੇ ਨਹੀਂ ਵੇਖੋ ਮੈਂ ਤੇ ਇਨਾ ਵਿਸ਼ਵਾਸ ਦਿਵਾਣੀ ਆਇਆ ਸੀ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ ਉਹਦੇ ਬਸ਼ੇਰੀਲਾ ਰਹੀ ਸੀ ਨਾ ਨਾ ਕੋਈ ਟੂ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ ਡਾਕਟਰ ਨੇ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂਚ ਨਾ ਪਿਓ ਵਨ ਵੇ ਗੁਫ਼ਤਗੂਈ ਸੀ ਉਹ ਸਿਰ ਲਾ ਦੇ ਸੀ ਮੈਂ ਆਪਣੀ ਗੱਲ ਰੱਖ ਰਿਹਾ ਸੀ ਧੰਨਵਾਦ